ਉਪਮੰਡਲ ਦੇ ਪਿੰਡ ਚਾਨਣਵਾਲਾ 'ਚ ਇੱਕ ਘਰ 'ਚ ਖਾਣ ਲਈ ਰੱਖੇ ਅਚਾਰ ਦੇ ਡੱਬੇ 'ਚ ਮਰਿਆ ਸੱਪ ਦਾ ਬੱਚਾ ਦੇਖ ਕੇ ਡਰ ਦਾ ਮਾਹੌਲ ਬਣ ਗਿਆ ਹੈ। ਇਹ ਅਚਾਰ ਦਾ ਡੱਬਾ ਉਹਨਾਂ ਨੇ ਪਿੰਡ 'ਚੋਂ ਹੀ ਇੱਕ ਅਚਾਰ ਵੇਚਣ ਵਾਲੇ ਤੋਂ ਖਰੀਦਿਆ ਸੀ। ਜਾਣਕਾਰੀ ਦਿੰਦਿਆਂ ਪਰਮਜੀਤ ਕੌਰ ਵਾਸੀ ਪਿੰਡ ਚਾਨਣਵਾਲ ਨੇ ਦੱਸਿਆ ਕਿ ਉਸਨੇ ਪਿੰਡ 'ਚ ਆਏ ਇੱਕ ਅਚਾਰ ਵਾਲੇ ਤੋਂ ਡੱਬਾ ਬੰਦ ਅਚਾਰ ਖਰੀਦਿਆ ਸੀ। ਉਹਨਾਂ ਨੇ ਇਸ ਡੱਬੇ 'ਚੋਂ ਬਹੁਤ ਸਾਰਾ ਅਚਾਰ ਕੱਢ ਕੇ ਖਾ ਲਿਆ ਤੇ ਇਸ ਡੱਬੇ 'ਚ ਕੁਝ ਕੁ ਗ੍ਰਾਮ ਹੀ ਅਚਾਰ ਬਚਿਆ ਸੀ। ਜਦੋਂ ਪਰਿਵਾਰ ਦੇ ਇੱਕ ਮੈਂਬਰ ਨੇ ਡੱਬੇ 'ਚੋਂ ਚਮਚੇ ਨਾਲ ਅਚਾਰ ਕੱਢਿਆ ਤਾਂ ਉਸ 'ਚ ਸੱਪ ਦਾ ਮਰਿਆ ਬੱਚਾ ਮਿਲਿਆ ਏ। ਉਪਮੰਡਲ ਦੇ ਪਿੰਡ ਚਾਨਣਵਾਲਾ 'ਚ ਇੱਕ ਘਰ 'ਚ ਖਾਣ ਲਈ ਰੱਖੇ ਅਚਾਰ ਦੇ ਡੱਬੇ 'ਚ ਮਰਿਆ ਸੱਪ ਦਾ ਬੱਚਾ ਦੇਖ ਕੇ ਡਰ ਦਾ ਮਾਹੌਲ ਬਣ ਗਿਆ ਹੈ। ਇਹ ਅਚਾਰ ਦਾ ਡੱਬਾ ਉਹਨਾਂ ਨੇ ਪਿੰਡ ਚੋਂ ਹੀ ਇੱਕ ਅਚਾਰ ਵੇਚਣ ਵਾਲੇ ਤੋਂ ਖਰੀਦਿਆ ਸੀ। ਜਾਣਕਾਰੀ ਦਿੰਦਿਆਂ ਪਰਮਜੀਤ ਕੌਰ ਵਾਸੀ ਪਿੰਡ ਚਾਨਣਵਾਲ ਨੇ ਦੱਸਿਆ ਕਿ ਉਸਨੇ ਪਿੰਡ 'ਚ ਆਏ ਇੱਕ ਅਚਾਰ ਵਾਲੇ ਤੋਂ ਡੱਬਾ ਬੰਦ ਅਚਾਰ ਖਰੀਦਿਆ ਸੀ। ਉਹਨਾਂ ਨੇ ਇਸ ਡੱਬੇ 'ਚੋਂ ਬਹੁਤ ਸਾਰਾ ਅਚਾਰ ਕੱਢ ਕੇ ਖਾ ਲਿਆ ਤੇ ਇਸ ਡੱਬੇ 'ਚ ਕੁਝ ਕੁ ਗ੍ਰਾਮ ਹੀ ਅਚਾਰ ਬਚਿਆ ਸੀ। ਜਦੋਂ ਪਰਿਵਾਰ ਦੇ ਇੱਕ ਮੈਂਬਰ ਨੇ ਡੱਬੇ 'ਚੋਂ ਚਮਚੇ ਨਾਲ ਅਚਾਰ ਕੱਢਿਆ ਤਾਂ ਉਸ 'ਚ ਸੱਪ ਦਾ ਮਰਿਆ ਬੱਚਾ ਮਿਲਿਆ ਏ।